ਮੁੰਡੇ ਜਾਂ ਕੁੜੀ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਟੋਕਣੀ ਉੱਪਰ ਜਗਦੇ ਦੀਵੇ ਰੱਖ ਕੇ ਟੋਕਣੀ ਨੂੰ ਕਿਸੇ ਇਸਤਰੀ, ਖਾਸ ਤੌਰ ਤੇ ਮੁੰਡੇ ਜਾਂ ਕੁੜੀ ਦੀ ਮਾਮੀ ਦੇ ਸਿਰ ਉੱਪਰ ਰੱਖ ਕੇ ਪਿੰਡ ਦੀਆਂ ਗਲੀਆਂ ਵਿੱਚ ਗੀਤ ਗਾਉਂਦਿਆਂ ਇੱਕ ਰਸਮ ਨੂੰ ਜਾਗੋ ਕੱਢਣੀ ਕਹਿੰਦੇ ਨੇ। ਜਾਗੋ ਦਾ ਅਰਥ ਹੈ ਜਾਗਣਾ। ਇਸ ਲਈ ਇਸ ਰਸਮ ਦੇ ਪੂਰੀ ਹੋਣ ਤੱਕ ਸਾਰੇ ਰਿਸ਼ਤੇਦਾਰ ਅਤੇ ਪਰਿਵਾਰ ਵਾਲੇ ਜਾਗਦੇ ਰਹਿੰਦੇ ਹਨ। ਜਾਗੋ ਲਈ ਪਿੱਤਲ ਦੀ ਟੋਕਣੀ ਲਈ ਜਾਂਦੀ ਸੀ। ਟੋਕਣੀ ਉੱਪਰ ਆਟੇ ਦੇ ਦੀਵੇ ਬਣਾ ਕੇ ਰੱਖੇ ਜਾਂਦੇ ਸੀ। ਉਹਨਾਂ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਦੀਵੇ ਜਗਾਏ ਜਾਂਦੇ ਸੀ। ਟੋਕਣੀ ਮਾਮੀ ਦੇ ਸਿਰ 'ਤੇ ਰੱਖੀ ਜਾਂਦੀ ਸੀ। ਮਾਮੀ ਦੇ ਸੱਗੀ ਫੁੱਲ, ਪੂਰੇ ਗਹਿਣੇ ਅਤੇ ਗੋਟੇ ਕਿਨਾ ਦੀ ਕਿਨਾਰੀ ਵਾਲਾ ਘੱਗਰਾ ਪਾਇਆ ਹੁੰਦਾ ਸੀ। ਜਾਗੋ ਪਹਿਲਾਂ ਮੁੰਡੇ ਜਾਂ ਕੁੜੀ ਦੇ ਤਾਏ ਚਾਚਿਆਂ ਦੇ ਘਰ ਜਾਂਦੀ ਸੀ ਅਤੇ ਫਿਰ ਸਾਰੇ ਪਿੰਡ ਦੇ ਘਰਾਂ ਅੱਗੇ ਹੋ ਕੇ ਜਾਂਦੇ ਸੀ। ਗੀਤ ਗਾਏ ਜਾਂਦੇ ਸਨ, ਗਿੱਧਾ ਪਾਇਆ ਜਾਂਦਾ ਸੀ। ਜਿਸ ਦੇ ਵੀ ਘਰ ਉਹ ਜਾਂਦੇ ਸੀ, ਉਹ ਦੀਵੇ ਵਿੱਚ ਤੇਲ ਪਾਉਂਦੇ ਸੀ ਅਤੇ ਸ਼ਗਨ ਵੀ ਦਿੰਦੇ ਸੀ। ਜਾਗੋ ਦੇ ਰਸਤੇ ਵਿੱਚ ਜੇ ਕੋਈ ਮੰਜਾ ਡਾਹਿਆ ਪਿਆ ਹੁੰਦਾ ਸੀ, ਉਸ ਦਾ ਮੰਜਾ ਮੁੱਧਾ ਮਾਰ ਦਿੱਤਾ ਜਾਂਦਾ ਸੀ, ਉਸ ਨੂੰ ਹੇਠਾਂ ਸੁੱਟ ਦਿੰਦੀਆਂ ਸੀ। ਆਹ ਦੇਖੋ।
ਨੀ ਭੰਨੋ ਨੀ ਚਾਚੀ ਦੇ ਤੱਤੇ, ਨੀ ਕੱਢੋ ਨੀ ਨਖਰੋ ਨੂੰ ਬਾਹਰ, ਨੀ ਮੈਂ ਆਣ ਖਲੋਤੀ ਵੇਹੜੇ, ਨੀ ਤੂੰ ਚੜ੍ਹ ਬੈਠੀ ਵੇ।
ਜੇਕਰ ਰਸਤੇ ਵਿੱਚ ਕੋਈ ਬਾਣੀਏ ਦੀ ਹੱਟੀ ਆ ਜਾਂਦੀ ਸੀ ਤਾਂ ਉਸਦੀ ਹੱਟੀ ਵਿੱਚੋਂ ਰਿਉੜੀਆਂ, ਪਤਾਸੇ, ਖੰਡ ਖੇਡਣੇ, ਮਖਾਣੇ ਆਦਿ ਧੱਕੇ ਨਾਲ ਚੁੱਕ ਲੈਂਦੀਆਂ ਸੀ। ਜਾਗੋ ਸਮੇਂ ਕੋਈ ਗੁੱਸਾ ਨਹੀਂ ਕਰਦਾ ਸੀ। ਅੱਜ ਕੱਲ੍ਹ ਤਾਂ ਬਹੁਤੇ ਵਿਆਹ ਮੈਰਿਜ ਪੈਲਸਾਂ ਵਿੱਚ ਹੁੰਦੇ ਹਨ, ਜੋ ਕਿ ਕੁਝ ਘੰਟਿਆਂ ਦੇ ਵਿੱਚ ਹੀ ਨਿਬੜ ਜਾਂਦੇ ਹਨ। ਹੁਣ ਮੁੰਡੇ ਕੁੜੀ ਦੇ ਵਿਆਹ ਸਮੇਂ ਹਰ ਪਰਿਵਾਰ ਜਾਗੋ ਤਾਂ ਕੱਢਦੇ ਹਨ, ਪਰ ਦਿਨੋਂ ਦਿਨ ਇਹ ਰਸਮ ਘਟਦੀ ਜਾ ਰਹੀ ਹੈ। ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅਜਿਹੀਆਂ ਹੀ ਕਲਚਰ ਨਾਲ ਰਿਲੇਟਡ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੱਸਦੇ ਰਹੋ, ਵਸਦੇ ਰਹੋ, ਮੁਸਕਰਾਉਂਦੇ ਰਹੋ।